ਜਪ ਜੀ ਸਾਹਿਬ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੈ ਸੋਚ ਨ ਹੋਵੈ ਜੇ ਸੋਚਿ ਲਖਵਾਰ ਚੁਪੈ ਚੁਪ ਨ ਹੋਵੈ ਜੇ ਲਾਇ ਰਹਾ ਲਿਵ ਤਾਰ ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਪਾਰ ਸਹਤ ਸਿਆਨ ਪਾਲਖ ਹੋਏ ਤਾਂ ਇੱਕ ਨ ਚੱਲੇ ਨਾਲ ਕਿਵ ਸਚਿਆਰਾ ਹੋਈ ਐ ਕਿਵ ਕੋੜਾ ਟੁੱਟੇ ਪਾਲ ਹੁਕਮਰ ਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੇ ਹੋਵਨ ਅਕਾਰ ਹੁਕਮ ਨ ਕਹਿਆ ਜਾਈ ਹੁਕਮੇ ਹੋਵਨ ਜੀ ਹੁਕਮਿ ਲੈ ਵੜਾਈ ਹੁਕਮੇ ਉੱਤਮ ਨੀਚ ਹੁਕਮ ਲੇਖ ਦੁਖ ਸੁਖ ਪਾਈਐ ਇੱਕ ਨ ਹੁਕਮੇ ਬਖਸੀਸ ਇਕ ਹੁਕਮ ਇਸ ਦਾ ਬੁਆਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਲ ਹੁਕਮੈ ਜੇ 부ਜੈ ਤਾਂ ਹਉਮੈ ਕਹੇ ਨਾ ਕੋਏ ਗਾਵੇ ਕੋ ਤਾ ਨਾ ਹੋਵੇ ਕਿਸੈ ਤਾ ਨ ਗਾਵੇ ਕੋ ਤਾ ਤਜਨ ਨਿਸ਼ਾਨ ਗਾਵੇ ਕੋ ਗੁਣਵੜੀ ਅਈਆਂ ਚਾਰ ਗਾਵੇ ਕੋ ਵਿਦਿਆ ਵਿਖੰ ਵਿਚਾਰ गावੇ ਕੋ ਸਾਜ ਕਰੇ تنਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪਿਆ ਦਿਸੈ ਦੂਰ ਗਾਵੇ ਕੋ ਵੇਖੇ ਹਾਦਰਾ ਹਦੂਰ ਕਤਨਾ ਕਤਿਨਾ ਆਵੈ ਟੋਟ ਕਤ ਕਤ ਕਤੀ ਕੋਟੀ ਕੋਟ ਕੋਟ ਦਿਨ ਦਾ ਦੇ ਲੈਂਦੇ ਥਕ ਪਾਏ ਜੁਗਾ ਜੁਗੰਤਰ ਖਾਈ ਖਾਏ ਹੁਕਮੇ ਹੁਕਮ ਚਲਾਏ ਰਾਹ ਨਾਨਕ ਵਿਖਸਾ ਵੇ ਪ੍ਰਵਾਹੋ ਸਾਚਾ ਸਹਿਬ ਸਾਚਨਾ ਹੈ ਪੱਖਿਆ ਪਾਉ ਅਫਾਰ ਆਖੇ ਮੰਗਿਆ ਦੇ ਦੇ ਦਤ ਕਰ ਦਤਾਰ ਫੇਰ ਕੀ ਅੱਗੇ ਰੱਖਿਆ ਜਿਤ ਇਸ ਹੈ ਦਰਬਾਰ ਮੋਹ ਕੇ ਬੋਲਨ ਬੋਲੀ ਹੈ ਜਿਤ ਸੁਣਦਰੇ ਪਿਆਰ ਅੰਮ੍ਰਿਤ ਵੇਲਾ ਸਚਨਾ ਉਹ ਵੜਿਆ ਇਹ ਵਿਚਾਰ ਕਰਮੀ ਆਵੇ ਕੱਪੜਾ ਨਦਰੀ ਮੁਖਦਵਾਰ ਨਾਨਕ ਇਹ ਮੈ ਜਾਣੀਐ ਸਵਾ ਪੇ ਸਚਿਆਰਥਾਪੇ ਨਜਾਇ ਕੀਤ ਨ ਹੋਏ ਆਪੇ ਆਪ ਨਿਰੰਜਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਣ ਨਾਨਕ ਗਾਵਿਆ ਗੁਣਿ ਨਿਦਾਨ ਗਾਵਿਆ ਸੁਣੀਐ ਮਨ ਰਖੀਐ ਪਾਉ ਦੁੱਖ ਪਰ ਹਰ ਸੋ ਘਰ ਲੈ ਜਾਏ ਗੁਰਮਖੰਡਾ ਦੰ ਗੁਰਮਖਵੇਦੰ ਗੁਰਮਖ ਰਿਆ ਸਮਾਈ ਗੁਰੇਸਨ ਗੁਰੂ ਗੋ ਰਖ ਮਨ ਮਾ ਗੁਰ ਪਾਰਵਤੀ ਮਾਈ ਜੇਹੋ ਜਨ ਆਖਾ ਨਾਹੀ ਕਹਿਨਾ ਕਥੈ ਨ ਜਾਇ ਗੁਰਾਂ ਇਕ ਦੇਵੁਝਾਈ ਸਬਨਾ ਜੀਆ ਕਾ ਇਕ ਦਾਤਾ ਸੋ ਮੈ ਵਿਸਰ ਨ ਜਾਇ ਤੀਰਥ ਨਾਮਾ ਜਿਤਿ ਸਪਾਵਾਂ ਪਾਣੇ ਕੀ ਲਾਇ ਕਰੀ ਜੇਤੀ ਸੇ ਟੋਪਾਈ ਵੇਖਾ ਮਿਨ ਕਰਮਾ ਕੇ ਮਿਲ ਲਈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੇ ਗੁਰਾ ਇੱਕ ਦੇ ਬੁਝਾਈ ਸਬਣਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੀ ਜੁਗ ਚਾਰੇ ਆਰਜ਼ਾ ਹੋਰ ਦਸੋਨੀ ਹੋਏ ਨਵਾਂ ਖੰਡਾ ਵੀ ਜਾਣੀ ਹੈ ਨਾਲ ਚਲੇ ਸਭ ਕੋਏ ਚੰਗਾ ਨਾਉ ਰਖਾਈ ਕੈ ਜਸ ਕੀਰਤ ਜਗਲੇ ਜੇ ਤਿਸ ਨਦਰ ਨ ਆਵਈ ਤਾਂ ਬਾਤ ਨ ਪੁੱਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇ ਹ ਕੋ ਨ ਸੁਜਈ ਜੇ ਤਿਸ ਗੁਣ ਕੋਇ ਕਰੇ ਸੁਣਿਆ ਸਿਧ ਪੀਰ ਸੁਰਨਾਥ ਸੁਣਿਆ ਧਰਤ ਮਲ ਆਕਾਸ ਸੁਣਿਆ ਦੀਪ ਲੋਕ ਤਾਲ ਸੁਣਿਆ ਭੁਇ ਨ ਸਕੇ ਕਾਲ ਨਾਨਕ ਪਕਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸਰ ਬ੍ਰਹਮਾ ਇੰਦ ਸੁਣਿਆ ਮੁਖ ਸਨਾ ਹਨ ਮੰਦ ਸੁਣਿਆ ਜੋਗ ਜੁਗੰਤਨ ਭੇਦ ਸੁਣਿਆ ਸਾਸ ਸਿਮਰਤ ਵੇਦ ਨਾਨਕ ਪਕਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ सुनया सा सं ज्ञान सुनया अड़सण का पावे मान सुनया लाग सहस सहस्यान नान भक्त विगास सुनया दुख पाप का नाश सुनया सरा गुणा के गा पीर पासा सुनया अंत पावेरा सुनया हाथ होस्का नान भक्तासदा विगास सुनया दुख पाप का नाश मन्ने की गत कही न जाए जे को कहे पीछे पछताए कागद कलम लिखन हार मने काव्य करण विचार ऐसा नाम रंजन होए जेको मन जाने मन कोए मन सुरत होए मन बुद्ध मन सावन पवन के शुद्ध मन में चोट न खाये मन जम के साथ न जाए ऐसा नाम रंजन होए जेको मन जाने मन कोए मन मार्ग ठाक न पाए मन पस परगट जाए मन मगन चले पंथ मन धर्म सिद्धि से संबंध ऐसा नाम रंजन होए जेको मन जाने मन कोए मन पावे मुख द्वार मन परवारे सदार ਮਨਨੇ ਤਰੇ ਤਰੇ ਹੋ ਸੇ ਖ ਮਨਨੇ ਨਾਨ ਨ ਭੇਖ ਐਸਾ ਨਾਮ ਨਿੰਜਨ ਹੋਏ ਜੇ ਕੋ ਮੰਜਾ ਨੇ ਮਨ ਕੋਏ ਪੰਜ ਪ੍ਰਮਾਨ ਪੰਜ ਪ੍ਰਧਾਨ ਪੰਚੇ ਭਾਵੈ ਤਰਗੇ ਮਾਨ ਪੰਚ ਸੋਹੇ ਬਰਜਾਨ ਪੰਚਾ ਕਾ ਗੁਰ ਇਕ ਧਿਆਨ ਜੇ ਕੋ ਕਹੇ ਕਰੇ ਵਿਚਾਰ ਕਰਤੇ ਕਾ ਕਰਨੇ ਨਾਹੀ ਸੁਮਾਰ ਧੋਲ ਧਰਮ ਦਇਆ ਕਾ ਪੂਤ ਸੰਤੁਕਤਾ ਪ੍ਰਖਿਆ ਜਨ ਸੂਤ ਜੇ ਕੋ 부ਜ ਹਵੇ ਸਚਿਆਰ ਤਵਲੇ ਉਪਰ ਕੇਤਾ ਪਾਰ ਦਰਤੀ ਹੋਰ ਪ੍ਰੈ ਹੋਰ ਹੋਰ ਕਿਸਤੇ ਭਾਰਤ ਲਿਖ ਮੰਜੂਰ ਜੀ ਜਤਨੰਗਾ ਕੀ ਨਾਮ ਸਵਨ ਲਿਖੇ ਬੜੀ ਕਲਾਮ ਇਹ ਲਿਖ ਲਿਖ ਜੈਨ ਕੋਈ ਲਿਖ ਲਿਖਿਆ ਕੀਤਾ ਹੋਏ ਕੀਤਾ ਤਾਂ ਸਵਲ ਰੂਪ ਗੇ ਕੀਤਾ ਜਨ ਕੋਣ ਕੂਤ ਕੀ ਤਪਸਾ ਵਿੱਚ ਕੋ ਕਮਾਉਂ ਦਿਸੇ ਹੋਏ ਲਖਦ ਰਹਾਉ ਕੁਦਰਤ ਕਮਨ ਕਹਾ ਵਿਚਾਰ ਵਰਨ ਜਾਵੇਂ ਇੱਕ ਵਾਰ ਜੁਦ ਪਾਵੇਂ ਸਾਈ ਭਲਕਾਰ ਤੁਸਲਾ ਸਲਾਮ ਨਰਿੰਕਾਰ ਅਸੰਖ ਜਪ ਸੰਗ ਪੋ ਸੰਗ ਪੂਜਾ ਸੰਗ ਤਕਤਾ ਸੰਗ ਗ੍ਰੰਥ ਮੁਖ ਵੇਦ ਪਾਠ ਸੰਗ ਜੋਗ ਮਨ ਰਹੇ ਉਦਾਸ ਅਸੰਖ ਤੁਮਨ ਗਿਆਨ ਵਿਚਾਰ ਸੰਗ ਸਤੀ ਸੰਗ ਪਤਾਰ ਸੰਗ ਸੂਰਮ ਪਖ ਸਾਰ ਸੰਗ ਮੋ ਨਿਵ ਲਾਇ ਤਾਰ ਕੁਦਰਤ ਕਮਨ ਕਹਾ ਵਿਚਾਰ ਵਰਨ ਜਮ ਇੱਕ ਵਾਰ ਜੋਤ ਭਾਵੇਂ ਸਾਈ ਪਲਕਾਰ ਤੁਸ ਅਸਰਮ ਨਿੰਕਾਰ ਅਸੰਗ ਮੂਰਖੰਦ ਕੋਰ ਸੰਗ ਚੋਰ ਹਰਾਮ ਖੋਰ ਸੰਗ ਮਰ ਕਰ ਜਾਏ ਜੋਰ ਸੰਗ ਕੁਮਾਏ ਸੰਗ ਪਾਪੀ ਪਾਪ ਕਰ ਜਾਏ ਅਸੰਖ ਕੂੜੇ ਆ ਕੂੜੇ ਫਿਰ ਆਏ ਅਸੰਖ ਮਲੇਸ਼ ਮਲ ਭਖਾਏ ਸੰਗਣੰਦ ਕਸਰ ਕਰੇ ਪਾਰ ਨਾਨਕ ਨੀਚ ਕਹੇ ਵਿਚਾਰ ਵਰਨ ਜਮੈ ਇੱਕ ਵਾਰ ਜੋਤ ਬਾਵੇ ਸਾਈ ਬਿਲਕਾਰ ਤੂ ਸਦਾ ਸਲਮ ਰੰਕਾਰ ਅਸੰਖ ਨਾਮ ਸੰਖ ਥਾਮ ਗਮ ਗਮ ਸੰਖ ਲੋ ਸੰਕਰ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਬੋਲਨ ਬਾਰ ਅਖਰਾ ਸੇ ਸੰਜੋਗ ਖਾਨ ਜਿਨਨੇ ਲਿਖੇ ਦੇ ਸਲਾਏ ਜੇ ਫਰਮਾਇ ਤਿਤ ਪਾਏ जेता गीता तेता ना हो बिना में ना ही को था कुदरत कवन कहाँ विचार वार जावा एक बार जो तू पावे साहि पलिकार तू सदा सलाम निरंकार परिये हाथ पैर तंदे पानी तो तौत रसखे मूत पलिती कपड़ होए दे सब लइए ओ तोए ये मत पापा के संग ओ तो पेना में के रंग पुन्नी पापी आख नाए कर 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 न लिख ले जाए आपे भी जापे ही खाओ नानक हुक्मिया वो जाओ ਤੇਰ ਤਪ ਦਿਆ ਦੰਦਾਨ ਜੇ ਕੋ ਪਾਵੈ ਤਲਕ ਮਾਨ ਸੁਨੇ ਮਨੇ ਮਨ ਕੀ ਤਪਾਓ ਅੰਤਰ ਗਾ ਤੀਰਥ ਮੜਨਾਉ ਸਗੁਣ ਤੇਰੇ ਮੈਂ ਨਹੀਂ ਕੋਏ ਬਿਨ ਗੁਣ ਕੀਤੇ ਭਗਤ ਨਾ ਹੋਏ ਸਵਸਥਾਤ ਬਾਣੀ ਬਰਮਾਓ ਸਤ ਸਹਾਂਸਦਾ ਮਨ ਚਾਓ ਕਮਨ ਸਵੇਲਾ ਵਕਤ ਕਮਨ ਕਮਨਥਿਤ ਕਮਨ ਵਾਰ ਕਮਨ ਸੁਤੀ ਮਾ ਕਮਨ ਜਿਤ ਹੋ ਆਕਾਰ ਵੇਲ ਨ ਪਾਇਆ ਪੰਡ ਤੀਜ ਹੋਵੈ ਲਿਖ ਪੁਰਾਣਾ ਵਕਤ ਨਾ ਪਾਇਓ ਕਾਦਿਆਂ ਜੇ ਲਿਖਣ ਲੈ ਕੁਰਾਨ ਥਿਤ ਵਰ ਨਾ ਜੋਗੀ ਜਾਣੈ ਰਤਮਾ ਨ ਕੋਈ ਜਗਰਤਾ ਸਟੀ ਕੋ ਸਾਜੈ ਆਪੇ ਜਨ ਸੋਏ ਕੀਪ ਕਰੇ ਅੱਖਾਂ ਕੀ ਸਲਾਹੀ ਕਿਉ ਵਰਨੀ ਕਿ ਵਿਜਾਨਾ ਨਾਨਕ ਆਖਣ ਸਭ ਕੋ ਅੱਖ ਹੈ ਇੱਕ ਦੂ ਇੱਕ ਸਿਆਣਾ ਵੱਡਾ ਸਹਿ ਵੱਡੀ ਨਾਹੀ ਕੀਤਾ ਜਾ ਕਾ ਹੋਆ ਨਾਨਕ ਜੇ ਕੋ ਆਪੋ ਜਾਣੈ ਅਗ ਗਿਆਨੈ ਸੋਏ ਪਤਾਲ ਪਤਾਲ ਲਖ ਗਸਾਇ ਗਸ ਓੜ ਕੋੜ ਪਾਠ ਕੇ ਵੀਂਦ ਕਣਕ ਵਾਤ ਸੈਜ 18 ਕੈਨ ਕਤੇਬਾਸ ਨੂੰ ਇੱਕ ਤਾਤ ਲੇਖੋ ਤੇ ਲਿਖੇ ਲੇਖੇ ਹੋਏ ਵਿਨਾਸ਼ ਨਾਨਕ ਵੱਡਾ ਆਖੀ ਹੈ ਆਪੇ ਜਾਣੇ ਆਪਸ ਸਲਾਹੀ ਸਲਾਏ ਤੀਸੁਰਤਨ ਪਾਇ ਨਦੀਆਂ ਅਤੇ ਵਾਹ ਪਵੈਸਮਨ ਜਾਣੀ ਹੈ ਸਮੁੰਦਸਾ ਸੁਲਤਾਨਾ ਗ੍ਰਹਸਤੀ ਮਲਤਨ ਕੀੜੀ ਤੁਲਨਾ ਹੋਣੀ ਜੇ ਤਿਸਮਨ ਨ ਵਿਸਰੇ ਅੰਤਨ ਸਿੱਤਿ ਕੈਨ ਅੰਤ ਅੰਤਨ ਕਰਨ ਦੀਨ ਅੰਤ ਅੰਤਨ ਵੇਖਣ ਸੁਮਨ ਅੰਤ ਅੰਤਨ ਜਾਪੇ ਕੈਮਣ ਮੰਤ ਅੰਤਨ ਜਾਪੇ ਕੀਤੇ ਆਕਾਰ ਅੰਤਨ ਜਾਪੇ ਪਰਮਾਰ ਅੰਤ ਕਰਨ ਕੀਤੇ ਬੇਲਾਹੀਂ ਤਾਂ ਕਿ ਅੰਤ ਨਾ ਪਾਏ ਜਾਹੇ ਏ ਅੰਤ ਨ ਜਾਣੇ ਕੋਈ ਬਖਤਾ ਕਈਆ ਬੋਤਾ ਹੋਏ ਵੱਡਾ ਸਾ ਬੂਚਾ ਥਾ ਉੱਚੇ ਉਪਰ ਉਚਾ ਨਾ ਹੋਵੜੀ ਉੱਚਾ ਹੋਵੇ ਕੋਏ ਦੀ ਸੂਚੇ ਕੋ ਜਾਣ ਸੋਈ ਜਿਵੜੇ ਆਪ ਜਨੇ ਆਪਾਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੇਲ ਨਾ ਤਮਾਏ ਕਿਤੇ ਮੰਗੇ ਜੁਦ ਪਾਰ ਕਿੰਤੇ ਅੰਤ ਨਹੀਂ ਵਿਚਾਰ ਕਿਤੇ ਖਾਪ ਟੁੱਟੇ ਵੇਕਾਰ ਕਿਤੇ ਲੈ ਲੈ ਮੁਕਰ ਪਾਏ ਕਿਤੇ ਮੂਰਖ ਘਾਈ ਖਾਏ ਕਿਤੇ ਦੁੱਖ ਭੁਖ ਸਦਮਾਰ ਏਪੀ ਰਾਤਰੀ ਦਰਤਾਰ ਬੰਦ ਖਲਾਸੀ ਪਾਣੇ ਹੋਏ ਹੋ ਰੱਖ ਨਾ ਸਕੇ ਕੋਈ ਜੇ ਕੋ ਖਾਇ ਕੇ ਆਖਣ ਪਾਏ ਉਹ ਜਾਣੇ ਜੇਤੀ ਅਮੁ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਬਿਕੇ ਕੇ ਜਿਸਨੂੰ ਮੁਕਸਾ ਸਿਫਸਲਾ ਨਾਣ ਪਾਸ਼ਾਈ ਪਾਸ਼ਾ અમુલ ગુણ અમુલ વેપાર મુલ વેપારી અમુલ ભંડાર યમુલ આવે મુલ જાયે મુલ પયે મુલ સમાયે મુલ તર્મ અમુલ દેવાના મુલ તુલ અમુલ પરમાન અમુલ બક્ષી સો મુલ નિસાન અમુલ કર્મ અમુલ પરમાન અમુલ ઓ મુલાખે ના જાયે આખાખ રહે લમલાયે આંખે વેદ પાઠ પુરાણ આંખે બડે કરે बखિયાન આંખે બરમે આંખે ઇન્દ આંખે ગોપીતે ગોવિંદ ਅੱਖੇ ਸਣ ਅੱਖੇ ਦੋ ਅੱਖੇ ਵੀ ਪੰਗੇ ਤੇ ਬੁੱਧ ਅੱਖਾਂ ਦੇ ਵਖਰੇ ਵ ਅੱਖੇ ਸੁੰਦਰ ਮੁੰਡਲ ਸੇਵ ਕਿਤੇ ਅੱਖਣ ਪਾਈ ਕਿਤੇ ਕਿਕੇ ਉੱਡ ਜਾਏ ਇੱਤੇ ਕਿਤੇ ਹੋਰ ਕਰੇ ਤਾਂ ਅੱਖਣ ਸਤੇ ਕਿਕੇ ਜੀਵਣ ਪਾਵੇਂ ਤੇਵੜਾ ਹੋਏ ਨਾਲਕ ਜਨ ਸੱਚਾ ਸੋਏ ਜੇ ਕੋ ਅੱਖ ਬੋਲ ਵਿਗਾੜੋ ਤਾਂ ਲਿਖੇ ਸਰਗਵਾਰ ਗਵਾਰ ਸੋਦਰ ਤੇ ਰਕੇ ਹਾ ਸੋ ਕਰਕੇ ਹਾ ਲਿਤਵੇ ਸਰਬ ਸਮਲ ਲੈ ਵਾਜੇ ਨਾ ਦਾ ਅਨੇਕਾ ਸੰਖਾ ਕੇ ਤੇ ਬਵਣ ਹਾਰ ਕੇ ਤੇ ਰਾਗ ਪੜੀ ਸੋ ਕਹਿਨ ਕੇ ਤੇ ਗਾਵਣ ਹਾਰੇ ਗਾਵਣ ਤੁਤ ਨੋ ਪਵਨ ਪਣੀ ਬੈ ਸੰਦਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਚਿਤ ਗੁਪਤ ਨੂੰ ਖਜਾਨਾ ਲਿਖਨੇ ਤਰੰ ਵਿਚਾਰੇ ਗਾਵੇ ਇਸਨ ਬਰਮਾ ਦੇਵੀ ਸੋਹਨ ਸਲਾ ਸੁਹਾਰੇ ਗਾਵੇ ਇੰਦ ਇੰਦਰ ਅਸਨ ਬੈਠੇ ਦੇਵਤੇ ਅੰਦਰ ਨਾਲੇ ਗਾਵੇ ਸਰ ਸਮਾਦੀ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜਤੀ ਸਦੀ ਸੰਤੋਖੀ ਗਾਵੇ ਵੀਰ ਕਰਾਰੇ गांवन बन्दर पनर की सरुगत दुवेदन वाले गांवन मोहनी अमन मोर सुगम मछ पले गांव रतन पाई तेरे 6813 थन वाले गांव रो महाबल सूरा गांवे खाने चारे गांवे खांड मन बहमंडा कर कर रखे तेरे तारे सही तो दिलन गांवन चौथ पा अमृत तेरे पतरासले होर केते गांवन से में जितना आवन नानक के है बिचारे सोई सोईस ना सस साम सच्चा साच नहीं हैप्पी होसी जैन जैसी रचना जिन ਰੰਗੀ ਰੰਗੀ ਪਾਤੀ ਕਰ ਕਰ ਜਿਸ ਮਾਇਆ ਜਿਨ ਨੂੰ ਪਾਈ ਕਰ ਕਰ ਦੇਖੇ ਕਿ ਤਾ ਆਪਣਾ ਜਿਸ ਨੇ ਵੜਿਆਈ ਜਿਸ ਪਾ ਮੈਂ ਸੋਈ ਕਰ ਸੀ ਫਿਰ ਹੁਕਮ ਨਾ ਕਰਨਾ ਚਾਹੀ ਸੋ ਪਾਸਾ ਹੋ ਸਾ ਪਾਸ ਸਭ ਨਾਨਕ ਰਹਿ ਨਰ ਜਾਈ ਮੁੰਦਾ ਸੰਤੋਖ ਸੰਪਤ ਝੋਲੀ ਧਿਆਨ ਕੇ ਕਰੋ ਵੀ ਮਿੱਥਾ ਕਾਲ ਕੁਵਾਰੀ ਕਾ ਜਤਨ ਨ ਪ੍ਰਤੀਤ ਆਈ ਪੰਥੀ ਸਰਜ ਮਾਤੀ ਮੰਜੇ ਤੇ ਜਗ ਜੀਤ ਆਦੇਸ ਸੇ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਵੇਕੋ ਵੇਸ ਉਕਤ ਗਿਆਨ ਦੇ ਆ ਭੰਡਾਰਨ ਕਟਕੜ ਵਾਜੇ ਨਾਤ ਆਪ ਨਾਤ ਨਾਤੀ ਸਭਾਂ ਕੇ ਰਿਸਦੇ ਬਰਾਸਾਜ ਸੰਜੋਗ ਵਿਜੋਗ ਦੁਜ ਕਾਸ ਲਾਵੇ ਲਖੇ ਆਵੇ ਪਾਗ ਆਦੇਸ਼ ਸੇ ਆਦੇਸ਼ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਇਕਮਾਇ ਜੁਗਤ ਵੇ ਆਇ ਤਿੰਚੇ ਲੈ ਪਰਮਾਨ ਇੱਕ ਸੰਸਾਰੀ ਇੱਕ ਭੰਡਾਰੀ ਇਕ ਲਾਇ ਦੀਵਾਨ ਜਿਤ ਸਭਾਵਤ ਵਿਚਲਾਵੇ ਜਿਹੋ ਵੇ ਫਰਮਾਨੋ ਉਹ ਵੇਖੇ ਉਹਨਾਂ ਨਦਰ ਨਾ ਆਵੇ ਬਹੁਤਾ ਇਹ ਵਿਦਾਨ आदेश से सए आदेश आध आद अनिनादनाहत जुग जुग एको वेश अस लए लए पंडार जो कृष्मय सु एक वार कर कर देखे सृजनहार नानक सच्चे की साची कर आदेश से सए आदेश आध आद अनिनादनाहत जुग, जुग जुग एको वेश ਇਕ ਦੂਜੀ ਬੋਲਾ ਖੋਇ ਲਖੋਇ ਲਖਮੀ ਸ ਲਖ ਲਖੇੜਾ ਆਖੀ ਐ ਇੱਕ ਨਾਮ ਜਗਦੀਸ਼ ਏਤ ਰਾਤ ਪਵ ਪਾਵੜੀਆਂ ਚੜੀਆਂ ਹੋਈਆਂ ਕੀ ਸ ਸੁਣ ਗੱਲਾਂ ਆਕਾਸ਼ ਦੀ ਕੀਤਾਈ ਰੀ ਸ ਨਾਨਕ ਨਦਰੀ ਪਾਈ ਐ ਕੂੜੀ ਕੂੜਾ ਠੀਸ ਆਖਾਂ ਜੋਰ ਚ ਪਹਿਨਾ ਜੋਰ ਜੋਰਨ ਮੰਗਲ ਦੇ ਨ ਜੋਰ ਜੋਰਨ ਜੀਵਨ ਵਰਨਾ ਨ ਜੋਰ ਜੋਰਨ ਰਾਜਮਾਲ ਮਨਸੂਰ ਜੋਰਨ ਸੁਰਤੀ ਗਿਆਨ ਵਿਚਾਰ ਜੋਰਨ ਜੁਕਤੇ ਛੁਟਿਆ ਸੰਸਾਰ ਜਿਤਾ ਜੇ ਸਾਥ ਜੋਰ ਕਰ ਵੇਖੈ ਸੋ ਇਹ ਨਾਨਕ ਉਤਮ ਨਹੀਂ ਚ ਨ ਕੋਈ ਰਾਤੀ ਰੁੱਤੀ ਦਿੱਤੀ ਬਾਰ ਪੰਪਣ ਅੰਗਣੀ ਪਤਾਲ ਤਿਸਵੀ ਧਰਤੀთა ਪ੍ਰਖੇਤਰਮ ਸਾਲ ਤਿਸੁ ਜੀ ਜੁਗਤ ਕੇ ਰੰਗ ਗਏ تنਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸਚਾਪ ਸਚੰਦਰ ਬਾਰ ਤਿਥੈ ਸੋਹਣ ਪੰਚ ਪਰਮਾਨ ਨ ਨਦਰੀ ਕਰਮ ਪਾਵੇਂ ਨਿਸ਼ਾਨ ਕਛ ਪਕਾਈ ਉਥੈ ਪਾਏ ਨਾਨਕ ਆ ਜਾਪੇ ਜਾਏ ਤਨਮਖੰਡ ਕਾਇ ਹੋ ਤਰਮ ਗਿਆਨਖੰਡ ਕਾਇ ਆਖੇ ਕਰਮਾ ਕੀਤੇ ਪਵਨ ਪਾਣੀ ਬਸੰਤ ਰਹਿ ਕੀਤੇ ਕੰਮ ਮਹੇਸ ਕੀਤੇ ਬਰਮਾ ਘਾਟ ਟਕੜੀ ਐ ਬਰੂਪਰੰਕ ਕੇ ਵੇਸ ਕੀਤੇ ਆਗਰਮ ਭੂਮੀ ਮੇਰੇ ਕਹਤੇ ਕਿਤੇ ਕਹਤੇ ਤਉ ਬਦੇਸ ਕیتے ਇੰਤਚੰਦ ਸੁਰ ਕیتے ਕیتے ਮੰਡਲ ਦੇਸ ਕیتے ਸਿੱਧ ਬੁੱਧ ਨਾਥ ਕیتے ਕیتے ਦੇਵੀ ਵੇਸ ਕیتے ਦੇਵ ਦਾ ਨਮਨ ਕੀਤੇ ਕیتے ਰਤਨ ਸਮੁੰਦ ਕیتے ਖਾਣੀ ਕੀਤੇ ਬਾਣੀ ਕੀਤੇ ਪਾਦ ਨਰਿੰਦਰ ਕੀਤੀਆਂ ਸੁਰਤੀ ਸੇਵ ਕیتے ਨਾਲ ਕਿੰਤਨ ਅੰਤ ਗਿਆਨ ਖੰਡ ਮੈਂ ਗਿਆਨ ਪਰਚੰਦ ਤਿੱਥੇ ਨਾਦ ਬਿਨੋ ਰਕੋੜ ਆਨੰਦ शर्मखंड की बाणी रूप तिथे घाटत घड़िए बहुत अनूप ताकिया गलों कथिया न जाए जे को कहे पिछे पछताए तिथे घड़िया सुरत मत मण बुद्ध तिथे घड़िया सुरं सिदा की सुध करमखंड की बाणी जोर तिथे होर न कोई होर रिथे युद महाबल सुर तिन में राम रिहा भरपूर तिथे सीतो सीता मैं म माए ता रूप न कथने जाए नौ मरण ठागे जाए जिनके राम बसे मन माए तिथे भक्त बसै के लो करे आनंद सचा मन सोए ਸੱਚਖੰਡਵਸੈਨ ਰੰਕਾਰ ਕਰਕਰ ਵੇਖੇ ਨਦਰ ਨਿਹਾਲ ਤਿੱਥੇ ਖੰਡ ਮੰਡਲ ਵਰਪੰਡ ਜੇ ਕੋ ਕਥਿਤ ਅੰਤਨ ਅੰਤ ਤਿੱਥੇ ਲੋ ਲੋ ਆਕਾਰ ਜਿਜ ਹੁਕਮ ਤੇ ਵੈ ਤੇਵਕਾਰ ਵੇਖੇ ਵਿਕਸੇ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾਰਾ ਤੀਰਜ ਸੁਨਿਆਰ ਅਹਰਨ ਮਤਿ ਵੇਦ ਹਥਿਆਰ ਭੌ ਕਲਾ ਅਗੰਥਕਤਾਉ ਪੰਡਾ ਪਉ ਅੰਮ੍ਰਿਤ ਤਾਲ ਕੜੀਆ ਸਭ ਸੱਚੀ ਟਕਸਾਲ ਜਿਨ ਕੋ ਨਦਰੰ ਕਰਮ ਤਿਨਕਾਰ ਨਾਨਕ ਨਦਰਿ ਨਦਰਿ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦਿਵਸ ਰਾਗੁ ਦਾਈ ਦਇਆ ਖੇਲ ਸਗਲ ਜਗਤ ਚੰਗੀਆਂ ਬੁਰੀਆਂ ਵਾਜੈ ਧਰਮ ਮਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨਿ ਨਾਮ ਧਿਆਇਆ ਗਏ ਮਸਤਕ ਕਾਲ ਨਾਨਕ ਤੇਮ ਕਿਉ ਜਲੇ ਕੀਤੀ ਛੁੱਟੀ ਨਾਲ ਜਿਨਨੇ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇਮ ਕਿਉ ਜਲੇ ਕੀਤੀ ਛੁੱਟੀ ਨਾਲ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਹਿ